ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ, ਸੋ ਅਸੀਂ ਤੁਹਾਨੂੰ ਇੱਥੇ ਨਿਊ ਨਿਊ ਡਿਜ਼ਾਈਨਸ ਸੂਟਸ ਦੇ ਦਿਖਾਉਂਦੇ ਰਵਾਂਗੇ। ਠੀਕ ਹੈ ਜੀ, ਸੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੇ ਨਵੇਂ ਸੂਟ ਤੋਂ, ਨਵੇਂ ਡਿਜ਼ਾਈਨ ਤੋਂ। ਸੋ ਇਹ ਆਪਣੇ ਕੋਲ ਬਲੈਕ ਕਲਰ ਤੇ ਸੂਟ ਰੈਡੀ ਹੋ ਕੇ ਆਇਆ ਹੈ। ਇਹ ਪਾਕਿਸਤਾਨੀ ਸਿਲਕ ਦੇ ਉੱਤੇ ਜਿਹੜਾ ਸੂਟ ਰੈਡੀ ਹੋਇਆ ਹੈ। ਸੋ ਇਹਦੇ ਉੱਤੇ ਆਪਾਂ ਕੱਟ ਤੇ ਗੋਟਾ ਪੱਤੀ, ਥ੍ਰੈਡ ਦਾ, ਸੀਕੁਐਂਸ ਦਾ, ਮੋਤੀਆਂ ਦਾ, ਤਿੱਲੇ ਦਾ ਤੇ ਦਬਕੇ ਦਾ ਵਰਕ ਦਿੱਤਾ ਹੋਇਆ ਹੈ। ਸੋ ਬਹੁਤ ਪਿਆਰਾ ਸੂਟ ਰੈਡੀ ਹੋਇਆ ਹੈ। ਇਹਦੇ ਇਹਦੇ ਵਿੱਚ ਸਾਡੇ ਕੋਲ ਇੱਕ ਬਲੂ ਕਲਰ ਦਾ ਪੀਸ ਵੀ ਰੈਡੀ ਹੋਇਆ, ਉਹ ਅਸੀਂ ਸ਼ਿਮਰ ਸਿਲਕ ਦੇ ਉੱਤੇ ਰੈਡੀ ਕਰਵਾਇਆ ਹੈ। ਸੋ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਆ। ਇਹਦੇ ਨਾਲ ਜਿਹੜੀ ਆ ਅਸੀਂ ਹੈਵੀ ਸਲਵਾਰ ਰੈਡੀ ਕੀਤੀ ਆ ਤੇ ਪਲੇਨ ਔਰਗੈਂਜ਼ਾ ਦਾ ਦੁਪੱਟਾ ਦਿੱਤਾ ਹੈ। ਸਲਵਾਰ ਤੁਸੀਂ ਪਲੇਨ ਵੀ ਕਰ ਸਕਦੇ ਆ। ਪਾਕਿਸਤਾਨ ਪਾਕਿਸਤਾਨੀ ਸਲਵਾਰ ਇਹਦੇ ਨਾਲ ਅਸੀਂ ਰੈਡੀ ਕੀਤੀ ਆ। ਸਲਵਾਰ ਤੁਸੀਂ ਪਲੇਨ ਵੀ ਰੈਡੀ ਕਰਵਾ ਸਕਦੇ ਆ ਜਾਂ ਤੁਸੀਂ ਸਲਵਾਰ ਦੀ ਜਗ੍ਹਾ ਤੇ ਇਹਨੂੰ ਟਰਾਊਜ਼ਰ ਵੀ ਰੈਡੀ ਕਰਵਾ ਸਕਦੇ ਆ। ਠੀਕ ਹੈ ਜੀ, ਸੋ ਪ੍ਰਾਈਸ ਲਈ ਜਿਹੜਾ ਇਹ ਨੰਬਰ ਜ਼ੀਰੋ ਚਾਰ ਦੋ ਦੋ ਜ਼ੀਰੋ ਪੰਜ ਛੇ ਪੰਜ ਚਾਰ ਪੰਜ ਤੇ WhatsApp ਕਰਕੇ ਤੁਸੀਂ ਇਹਦਾ ਪ੍ਰਾਈਸ ਐਂਡ ਹੋਰ ਵੀ ਜੋ ਤੁਸੀਂ ਤੁਹਾਡੀ ਇਨਕੁਆਇਰੀਜ਼ ਆ, ਤੁਸੀਂ ਮੈਨੂੰ ਕਾਲ ਕਰ ਸਕਦੇ ਆ। ਅਸੀਂ ਆਸਟ੍ਰੇਲੀਆ ਮੈਲਬਨ ਬੇਸਡ ਹੈਗੇ ਆ, ਬਟ ਜਿਹੜੀ ਸ਼ਿਪਿੰਗ ਆ ਅਸੀਂ ਵਰਲਡ ਵਾਈਡ ਕਰਦੇ ਆ। ਸੋ ਹੁਣ ਜ਼ਿਆਦਾ ਸਮਾਂ ਨਹੀਂ ਵੇਸਟ ਕਰਦੇ, ਤਾਂ ਆਪਾਂ ਚੱਲਦੇ ਹਾਂ ਵਰਕ ਦੇ ਕੋਲ। ਸੋ ਤੁਸੀਂ ਦੇਖ ਸਕਦੇ ਆ ਗੋਟਾ ਪੱਤੀ ਦਾ ਵਰਕ ਜਿਹੜਾ ਅਸੀਂ ਇਹਨੂੰ ਲੰਬੀ ਵੇਲ ਦਿੱਤੀ ਹੋਈ ਆ। ਨੈਕ ਤੇ ਅਸੀਂ ਟੇਪਿੰਗ ਇਹਦੀ ਪਾਈਪਿੰਗ ਦਿੱਤੀ ਹੋਈ ਆ। ਸੋ ਇਹ ਜਿਹੜੀਆਂ ਇਹ ਸਲੀਵਸ ਆਉਣਗੀਆਂ, ਬਹੁਤ ਪਿਆਰੀਆਂ ਸਲੀਵਸ ਹੈਵੀ ਦਿੱਤੀਆਂ ਹੋਈਆਂ ਨੇ। ਸੋ ਇਹਦਾ ਜਿਹੜਾ ਘੇਰਾ ਹੈਗਾ, ਇਹ ਪੂਰਾ ਹੈਵੀ ਹੈਗਾ। ਤੁਸੀਂ ਦੇਖ ਸਕਦੇ ਆ ਘੇਰੇ ਦੇ ਉੱਤੇ ਬਹੁਤ ਸੋਹਣਾ ਕੰਮ ਦਿੱਤਾ ਹੋਇਆ ਹੈ। ਠੀਕ ਹੈ ਜੀ, ਕਲਰ ਜਿਹੜੇ ਆ ਇਹਦੇ ਵਿੱਚ ਜਿਹੜਾ ਥ੍ਰੈਡ ਯੂਜ਼ ਕੀਤਾ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਚੇਂਜ ਕਰਵਾ ਸਕਦੇ ਆ। ਸੋ ਜਿਹੜੀ ਇਹਦੇ ਨਾਲ ਸਲਵਾਰ ਦਿੱਤੀ ਆ, ਉਹ ਇਹਦੇ ਘੇਰੇ ਨਾਲੋਂ ਜ਼ਿਆਦਾ ਵਰਕ ਹੋਇਆ ਹੈ। ਠੀਕ ਹੈ ਜੀ, ਜਿੱਦਾਂ ਜਿੱਦਾਂ ਜਿਹੜਾ ਤੁਹਾਡਾ ਵਰਕ ਅਗਰ ਤੁਸੀਂ ਘਟਾਓਗੇ ਤਾਂ ਤੁਹਾਡਾ ਪ੍ਰਾਈਸ ਵੀ ਜਿਹੜਾ ਹੈ ਘਟ ਜਾਏਗਾ। ਠੀਕ ਹੈ ਜੀ, ਇਹਦਾ ਪ੍ਰਾਈਸ ਹੋ ਰਹੇਗਾ ਚਾਰ ਸੌ ਪੰਜਾਹ ਡਾਲਰ। ਸੋ ਚਾਰ ਸੌ ਪੰਜਾਹ ਡਾਲਰ ਦਾ ਸੂਟ ਹੈਗਾ ਇਹ, ਆਸਟ੍ਰੇਲੀਅਨ ਚਾਰ ਸੌ ਪੰਜਾਹ ਦਾ। ਸੋ ਤੁਸੀਂ ਕਸਟਮਾਈਜ਼ ਆਪਣੇ ਅਕੋਰਡਿੰਗ ਆਪਣੇ ਕਲਰ ਜੋ ਵੀ ਤੁਸੀਂ ਕਰਨਾ ਹੈ ਕਰਵਾ ਸਕਦੇ ਆ। ਟਾਈਮ ਜਿਹੜਾ ਦੋ ਮੰਥਸ ਦਾ ਲੱਗੂਗਾ। ਅਗਰ ਤੁਸੀਂ ਗੋਟਾ ਪੱਤੀ ਹਟਾਉਣਾ ਚਾਹੁੰਦੇ ਆ, ਗੋਟਾ ਪੱਤੀ ਦੀ ਜਗ੍ਹਾ ਅਸੀਂ ਇਦਾਂ ਵਰਕ ਵੀ ਕਰਕੇ ਤੁਹਾਨੂੰ ਦੇ ਸਕਦੇ ਆ। ਠੀਕ ਹੈ ਜੀ, ਮੋਤੀਆਂ ਦਾ ਵਰਕ ਵੀ ਕਰਕੇ ਦੇ ਸਕਦੇ ਆ, ਸੀਕੁਐਂਸ ਦਾ ਵੀ ਕਰਕੇ ਦੇ ਸਕਦੇ ਆ, ਜੋ ਵੀ ਤੁਹਾਨੂੰ ਤੁਹਾਡੇ ਅਕੋਰਡਿੰਗ ਅਸੀਂ ਤੁਹਾਨੂੰ ਕਰਕੇ ਦੇ ਸਕਦੇ ਆ। ਸੋ ਨੈਕਸਟ ਇਹਦੇ ਨਾਲ ਅਸੀਂ ਸਲਵਾਰ ਤੇ ਚੱਲਦੇ ਆ। ਸੋ ਆਹ ਵਾਲਾ ਇਹਦਾ ਦੁਪੱਟਾ ਆਊਗਾ। ਠੀਕ ਹੈ ਜੀ, ਆਹ ਵਾਲਾ ਦੁਪੱਟਾ ਹੈ, ਦੁਪੱਟੇ ਤੇ ਇਦਾਂ ਲੇਸ ਲੱਗੀ ਹੋਈ ਹੈ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆਊਗਾ। ਸੋ ਜਿਹੜਾ ਸਲਵਾਰ ਤੁਸੀਂ ਦੇਖ ਸਕਦੇ ਆ, ਸਲਵਾਰ ਇੱਕ ਪੌਂਚੇ ਦਾ ਵਰਕ ਜਿਹੜਾ ਏ ਉਹ ਸ਼ਰਟ ਦਾ ਜਿਹੜਾ ਘੇਰਾ ਕੱਢਿਆ ਹੋਇਆ ਏ ਓਨਾ ਹੈਗਾ ਏ। ਸੋ ਤੁਸੀਂ ਦੇਖ ਸਕਦੇ ਵਰਕ ਬਹੁਤ ਹੈਵੀ ਹੈ ਸਲਵਾਰ ਦੇ ਉੱਤੇ। ਸਾਰੇ ਸੂਟ ਤੇ ਲਾਈਨਿੰਗ ਜਿਹੜੀ ਆਪਾਂ ਦਿੱਤੀ ਹੋਈ ਆ। ਠੀਕ ਹੈ ਜੀ, ਵਰਕ ਮੈਂ ਡਿਟੇਲਸ ਚੈੱਕ ਕਰਵਾ ਰਹੀ ਹਾਂ ਕੋਲੋਂ।
ਸੋ ਪ੍ਰਾਈਸ ਚਾਰ ਸੌ ਪੰਜਾਹ ਆਸਟ੍ਰੇਲੀਅਨ ਰਹੂਗਾ, ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੋਊਗੀ ਆਪਣੀ। ਸੋ ਆਪਣੇ ਕੋਲ ਬਹੁਤ ਸੋਹਣੇ ਸੋਹਣੇ ਹੋਰ ਵੀ ਪਾਕਿਸਤਾਨੀ ਸੂਟਸ ਵੀ ਅਵੇਲੇਬਲ ਹੁੰਦੇ ਆ, ਸੋ ਤੁਸੀਂ ਇਹਨਾਂ ਨੂੰ ਆਪਣੇ ਅਕੋਰਡਿੰਗ ਕਸਟਮਾਈਜ਼ ਕਰਾ ਸਕਦੇ ਆ। ਪ੍ਰਾਈਸ ਦੀ ਆਪਾਂ ਗੱਲ ਕਰੀਏ ਤਾਂ ਇਹ ਪਿਓਰ ਦੇ ਉੱਤੇ ਪ੍ਰਾਈਸ ਆਊਗਾ। ਸੋ ਜਿਹੜਾ ਸੈਮੀ ਦਾ ਪ੍ਰਾਈਸ ਹੈ, ਉਹ ਥੋੜ੍ਹਾ ਜਿਹਾ ਘੱਟ ਜੂਗਾ, ਠੀਕ ਹੈ ਜੀ। ਕੋਈ ਜ਼ਿਆਦਾ ਖਾਸ ਫਰਕ ਨਹੀਂ ਹੁੰਦਾ, ਬਟ ਮੈਂ ਤੁਹਾਨੂੰ ਵਰਕ ਦਿਖਾਤਾ ਕਿਉਂਕਿ ਵਰਕ ਇਹਦਾ ਜਿਹੜਾ ਤੁਸੀਂ ਇਹ ਦੇਖ ਸਕਦੇ ਆ, ਘੇਰਾ ਹੈਗਾ ਇਹ ਸ਼ਰਟ ਦਾ, ਜਿੱਦਾਂ ਸ਼ਰਟ ਦਾ ਇੱਕ ਘੇਰਾ ਜਿਹੜਾ ਹੈਗਾ ਉਹ ਇੱਕ ਪੌਂਚੇ ਦਾ ਵਰਕ ਆ, ਕਿਉਂਕਿ ਕਾਫੀ ਚੌੜਾ ਜਿਹੜਾ ਇਹਦੇ ਉੱਤੇ ਅਸੀਂ ਵਰਕ ਕੀਤਾ ਹੋਇਆ ਹੈ, ਠੀਕ ਹੈ ਜੀ। ਫਰੰਟ ਐਂਡ ਦੋਨੋਂ ਸਾਈਡਸ ਤੇ ਵਰਕ ਆਊਗਾ। ਸੋ ਤੁਸੀਂ ਅਗਰ ਇਹਨੂੰ ਬਾਏ ਕਰਨਾ ਹੈ ਤੇ ਤੁਸੀਂ ਮੈਨੂੰ WhatsApp ਕਰਕੇ ਜਿਹੜਾ ਇਹਦਾ ਆਰਡਰ ਜਿਹੜਾ ਪਲੇਸ ਕਰ ਸਕਦੇ ਆ। ਸੋ ਵਰਲਡ ਵਾਈਡ ਆਪਣੀ ਸ਼ਿਪਿੰਗ ਅਵੇਲੇਬਲ ਹੁੰਦੀ ਆ। ਸੋ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ। Thank you.